ਚੱਲ ਜਗਤਾਰ, ਦੁਕਾਨ ਖੋਲ੍ਹ।
ਲੇਟ ਹੋ ਗਏ ਥੋੜ੍ਹਾ ਜਿਹਾ। ਆ ਜਾਓ, ਆ ਜਾਓ ਮੈਡਮ। ਕਰਾਂ ਫਿਰ ਮੈਂ ਝਾੜੂ?
ਘਰ ਹੁਣ ਸਫਾਈ ਸਫੂਈ ਕਰ ਫਟਾਫਟ।
ਹਾਂਜੀ।
ਚੱਲ ਆਪਾਂ ਕੰਮ ਕਰੀਏ।
ਰਾਤੀ ਵੀ ਮੈਡਮ ਲੇਟ ਹੋ ਗਏ ਸੀ ਆਪਾਂ, ਗੰਦ ਥੋੜ੍ਹਾ ਜ਼ਿਆਦਾ ਹੀ ਪੈ ਗਿਆ।
ਚੱਲ ਕਰ ਲੈ।
ਹਾਂਜੀ।
ਸਫਾਈ ਸਫੂਈ ਸਾਰੀ। ਭੋਲੇਨਾਥ ਜੀ, ਪਾਰਵਤੀ ਮਾਂ ਦੀ ਜੈ, ਗਣੇਸ਼ ਮਹਾਰਾਜ ਕੀ ਜੈ। ਹੇ ਮਹਾਦੇਵ ਜੀ, ਸਭ ਦਾ ਭਲਾ ਕਰੀਂ, ਤੰਦਰੁਸਤੀਆਂ ਬਖਸ਼ੀਂ ਮਾਲਕਾ, ਮਾਂ ਸੱਚੀਆਂ ਜੋਤਾਂ ਵਾਲੀ ਜੈ, ਭੋਲੇਨਾਥ ਕੀ ਜੈ। ਸ਼ੰਕਰ ਮਹਾਰਾਜ ਜੀ, ਤੁਸੀਂ ਕਰਨਾ ਸਭ ਕੁਛ, ਕਰਤਾ ਧਰਤਾ ਮੇਰੇ ਸਭ ਤੁਸੀਂ ਹੋ। ਜੈਕਾਰਾ ਮੇਰੇ ਮਹਾਦੇਵ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ।
ਗੱਲ ਸੁਣ ਜਰਾ, ਇੱਧਰ ਆਈਂ।
ਆ ਗਿਆ ਜੀ। ਸਫਾਈ ਹੋ ਗਈ ਸੀ, ਸਫਾਈ ਕਰਤੀ ਸੀਗੀ ਮੈਂ। ਮੈਡਮ, ਦੇਖ ਲਓ, ਹੈਂ?
ਠੀਕ ਆ, ਸਫਾਈ ਤਾਂ ਠੀਕ ਆ।
ਮੈਂ ਜਰਾ ਪਾਣੀ ਪੀਣ ਗਿਆ ਸੀ ਬਾਹਰ।
ਅੱਛਾ, ਠੀਕ ਆ। ਮੈਂ ਤੈਨੂੰ ਇਹੀ ਪੁੱਛਣਾ ਸੀਗਾ ਕਿ ਜਰਾ ਮਾੜਾ ਜਿਹਾ ਹੁਣ ਹਿਸਾਬ ਕਿਤਾਬ ਪੁੱਛ ਲਵਾਂ ਤੇਰੇ ਕੋਲ ਕੱਲ੍ਹ ਦਾ ਸਾਰਾ।
ਹਾਂਜੀ, ਹਾਂਜੀ।
ਸਿਮੀ ਦੇ ਕੋਲੋਂ ਪੈਸੇ ਲੈ ਲਏ ਸੀਗੇ?
ਹਾਂਜੀ, ਲੈ ਲਏ ਸੀ ਜੀ। ਲੈ ਆਇਆ ਸੀ ਕੱਲ੍ਹ ਮੈਂ ਜਾ ਕੇ।
ਅੱਛਾ, ਹਾਂਜੀ। ਸੁਨੀਤਾ ਦੇ ਕੋਲੋਂ?
ਹਾਂਜੀ, ਉਹ ਵੀ ਲੈ ਆਇਆ ਸੀ ਜੀ।
ਮਨਦੀਪ ਦੇ ਕੋਲੋਂ?
ਹਾਂਜੀ, ਲੈ ਆਇਆ ਸੀਗਾ।
ਸੋਨੀਆ ਦਾ ਹਿਸਾਬ ਕਿਤਾਬ ਸੀਗਾ?
ਹਾਂਜੀ, ਕਰ ਆਂਦਾ ਜੀ।
ਠੀਕ ਆ, ਇਹ ਸਾਰਿਆਂ ਦੇ ਪੈਸੇ?
ਜਿੰਨੇ ਸਾਡੇ ਫਰੈਂਡ ਸੀ, ਹਾਂਜੀ, ਸਾਰੇ ਲੈ ਆਂਦਾ।
ਠੀਕ ਆ, ਆਹ ਟੋਟਲ ਯਾਨੀ ਕਿ ਤੂੰ ਹਿਸਾਬ ਲਿਖ ਦਿੱਤਾ?
ਹਾਂਜੀ, ਲਿਖਤਾ ਸੀ, ਆਹ ਲਿਖਤਾ।
ਠੀਕ ਆ।
ਹਾਂਜੀ।
ਦੁਕਾਨਦਾਰੀ ਬੇਟਾ ਏਦਾਂ ਦੀ ਚੀਜ਼ ਹੁੰਦੀ ਆ।
ਹਾਂਜੀ ਮੈਡਮ।
ਕਿ ਜਿਹੜੀ ਬਹੁਤ ਇਮਾਨਦਾਰੀ ਦੇ ਨਾਲ ਨਿਭਾਈ ਜਾਂਦੀ ਆ।
ਹਾਂਜੀ, ਹਾਂਜੀ।
ਤਾਂ ਹੀ ਕਸਟਮਰ ਤੁਹਾਡੇ ਪੱਕੇ ਤੁਹਾਡੇ ਨਾਲ ਜੁੜੇ ਰਹਿੰਦੇ ਆ ਤੇ ਬਣੇ ਰਹਿੰਦੇ ਆ, ਜੇ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ ਹੋ ਤਾਂ।
ਹਾਂਜੀ, ਹਾਂਜੀ।
ਕਿਸੇ ਨਾਲ ਕੋਈ ਬੇਈਮਾਨੀ ਨਹੀਂ ਕਰਨੀ।
ਨਹੀਂ ਕਰਦੇ ਜੀ।
ਧੋਖਾ ਨਹੀਂ ਦੇਣਾ।
ਹਾਂਜੀ।
ਜੋ ਰੇਟ ਆ, ਮਾੜਾ ਮੋਟਾ ਆਪਣਾ ਮਾਰਜਨ ਰੱਖੋ ਜਿੰਨਾ ਕੁ ਬਣਦਾ ਆ।
ਹਾਂਜੀ। ਹਾਂਜੀ, ਹਾਂਜੀ।
ਉਸ ਤੋਂ ਬਾਅਦ ਅਗਲੇ ਨੂੰ ਚੀਜ਼ ਦੇ ਦਿਓ ਕਿ ਨਾ ਅਗਲੇ ਨੂੰ ਕੋਈ ਹਰਟ ਹੋਵੇ, ਹਾਂਜੀ, ਤੇ ਨਾ ਤੁਹਾਨੂੰ ਹੋਵੇ।
ਜੀ।
ਠੀਕ ਹੈ ਨਾ?
ਹਾਂਜੀ।
ਇਮਾਨਦਾਰੀ ਨਾਲ ਕੰਮ ਹੁੰਦਾ ਬੇਟਾ। ਬਾਕੀ ਮੈਂ ਆਹ ਹਿਸਾਬ ਕਿਤਾਬ ਸਾਰਾ ਮੈਂ ਆਪ ਜੋੜ ਕੇ ਦੇਖ ਲੈਨੀ ਆਂ।
ਹਾਂਜੀ।
ਤੇ ਫੇਰ ਮੈਂ ਤੁਹਾਨੂੰ ਦੁਬਾਰਾ ਬੁਲਾਉਣੀ ਆ।
ਹਾਂਜੀ।
ਤੇ ਚਲੋ ਤੁਸੀਂ ਕੱਪੜੇ ਦੀ ਸੈਟਿੰਗ
ਹਮੇਸ਼ਾ ਵੈਸੇ ਅਸੀਂ ਕੰਮ ਇਮਾਨਦਾਰੀ ਨਾਲ ਹੀ ਕਰਦੇ ਹਾਂ, ਕਦੀ ਕਿਸੇ ਨਾਲ ਧੋਖੇ ਨਾਲ ਨਹੀਂ ਕਰਦੇ।
ਨਹੀਂ ਕਰਦੇ ਨਹੀਂ ਆ, ਬਹੁਤ ਅੱਛੀ।
ਤੁਸੀਂ ਦੇਖ ਹੀ ਲਿਆ, ਦੇਖੋ 5 ਸਾਲ ਦਾ ਤਾਂ ਹੋ ਗਏ ਮੈਨੂੰ ਲੱਗੇ ਨੂੰ।
ਹਾਂਜੀ, ਹਾਂਜੀ।
5 ਸਾਲਾਂ ਦੀ ਦੇਖ ਹੀ ਲਿਆ ਮੈਨੂੰ, ਮੈਂ ਕਿੱਦਾਂ ਦਾ ਕੰਮ ਕਰ ਰਿਹਾ।
ਨਹੀਂ, ਠੀਕ ਕਰ ਰਿਹਾ ਆ।
ਹਾਂਜੀ।
ਪਰ ਮੇਰਾ ਸਮਝਾਉਣ ਦਾ ਵੀ ਫਰਜ਼ ਬਣਦਾ ਆ।
ਨਹੀਂ, ਨਹੀਂ, ਤੁਸੀਂ, ਹਾਂਜੀ।
ਵੀ ਆਪਣੇ ਕੰਮ ਦੇ ਵਿੱਚ ਕਦੀ ਕੋਈ ਬੇਈਮਾਨੀ ਨਹੀਂ ਹੋਣੀ ਚਾਹੀਦੀ।
ਬੇਈਮਾਨੀ ਨਹੀਂ।
ਕਿਸੇ ਨਾਲ ਵੀ।
ਕਿਸੇ ਨਾਲ ਵੀ।
ਠੀਕ ਹੈ?
ਹਾਂਜੀ।
ਕੰਮ ਇਮਾਨਦਾਰੀ ਨਾਲ ਕਰੋ ਤਾਂ ਦੁਕਾਨਾਂ ਚੱਲਦੀਆਂ ਆ, ਤਾਂ ਕੰਮ ਚੱਲਦੇ ਆ। ਤੇ ਜੇ ਤੁਸੀਂ ਇੱਕ ਵਾਰੀ ਵੀ ਕਿਸੇ ਗਾਹਕ ਨਾਲ, ਇੱਕ ਨਾਲ ਵੀ ਤੁਸੀਂ ਕਰ ਲਿਆ ਨਾ ਧੋਖਾ, ਉਹਨੇ 10ਾਂ ਨੂੰ ਖਰਾਬ ਕਰਨਾ ਜਾ ਕੇ।
ਹਾਂਜੀ। 10ਾਂ ਨੂੰ।
ਤੇ ਬਾਕੀ ਮੈਂ ਆਹ ਹਿਸਾਬ ਕਿਤਾਬ ਕਰਕੇ ਦੇਖਦੀ ਆਂ ਸਾਰਾ ਕਿ ਤੁਸੀਂ ਇਹ ਸਹੀ ਰੇਟ ਲਾਏ ਆ ਚੀਜ਼ਾਂ ਦੇ।
ਜੀ। ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੁਬਾਰਾ ਬੁਲਾਨੀ ਆ, ਜਾ ਕੇ ਤੁਸੀਂ ਕੱਪੜੇ ਦੀ ਸੈਟਿੰਗ ਕਰ ਲਓ।
ਠੀਕ ਹੈ ਜੀ, ਓਕੇ।
ਠੀਕ।
ਹਾਂਜੀ।
ਭਾਜੀ, ਦੋ ਐਮਰਜੈਂਸੀ ਸੂਟ ਚਾਹੀਦੇ ਆ, ਆਸੇ ਪਾਸੇ ਇੱਕ ਦੁਕਾਨ ਵੀ ਨਹੀਂ ਖੁੱਲ੍ਹੀ ਆ, ਸਿਸਟਰ ਦਾ ਵਿਆਹ ਵੀ ਹੈਗਾ ਆ।
ਅੱਛਾ, ਸੂਟ ਚਾਹੀਦੇ ਤੁਹਾਨੂੰ?
ਹਾਂਜੀ।
ਸੂਟ ਭਾਈ ਦਿਖਾ ਦਿੰਦੇ ਆ, 2 ਮਿੰਟ ਰੁਕੋ। ਆਹ ਦੇਖੋ ਭਾਜੀ, ਇੱਕ ਆਹ ਆ, ਇੱਕ ਆਹ ਆ, ਆਪਣੇ ਜਿਹੜੇ ਲੱਗੇ ਹੋਏ ਫਿਲਹਾਲ।
ਇਹ ਕਿੰਨੇ ਦੀ ਰੇਂਜ 'ਚ ਆ?
ਜਿਹੜੇ ਚੱਲਦੇ ਪਏ ਆ। ਇਹ ਭਾਜੀ ਤੁਹਾਨੂੰ ਪੈਣਾ ਆ ਆਪਣੇ 2000 ਦਾ।
ਠੀਕ ਆ।
ਇਹ ਤੁਹਾਨੂੰ ਪੈਣਾ ਭਾਜੀ 1500 ਦਾ।
ਠੀਕ ਹੈ।
ਫਿਲਹਾਲ ਸਾਡੇ ਤੋਂ ਕੱਲ੍ਹ ਹੀ ਨਵਾਂ ਮਾਲ ਆਇਆ।
ਹਾਂਜੀ।
ਹਾਂਜੀ, ਫਰੈਸ਼ ਪੀਸ ਤੁਹਾਨੂੰ ਕੱਢ ਕੇ ਦਿੱਤਾ ਹੈਗਾ। ਜਿਹੜੇ ਮਾਰਕੀਟ ਦੇ ਵਿੱਚ ਇਹ ਵੀ ਚੱਲਦੇ ਪਏ ਆ, ਇਹਨਾਂ ਦੀ ਬਹੁਤ ਕਾਫੀ ਜ਼ਿਆਦਾ ਸੇਲ ਹੈਗੀ ਆ। ਤੇ ਆਹ ਦੇਖ ਲਓ ਤੁਸੀਂ। ਕਰ ਦੇਵਾਂ ਪੈਕ?
ਹਾਂਜੀ, ਕਰ ਦਿਓ।
ਠੀਕ ਆ, ਇੱਕ ਵਾਰ ਦੇਖ ਲਓ।
ਸਹੀ ਆ ਭਾਜੀ।
ਵਧੀਆ ਲੱਗੇਗਾ, ਹਨਾ?
ਹਾਂਜੀ।
ਮੈਂ ਕਰ ਦੇਣਾ ਇੱਕ ਮਿੰਟ ਪੈਕ। ਆਹ ਲਓ ਭਾਜੀ, ਚੈੱਕ ਕਰ ਲਿਓ, ਵਾਪਸੀ ਕੋਈ ਨਹੀਂ ਆ, ਠੀਕ ਆ ਭਾਜੀ?
ਠੀਕ ਹੈ।
ਆਹ ਲਓ ਭਾਜੀ, 4000 ਹੋ ਗਿਆ ਸਾਡਾ।
ਆਹ ਲਓ ਭਾਜੀ।
ਠੀਕ ਹੈ ਜੀ, ਓਕੇ।
Thank you ਭਾਜੀ।
ਚਲੋ ਠੀਕ ਹੈ ਜੀ। ਅੱਛਾ, ਕੁੰਡੀ ਲੱਗ ਗਈ। ਮੈਡਮ ਨੂੰ ਨਹੀਂ ਦੱਸਣਾ, ਪਰ 500 ਦੀ ਕੁੰਡੀ ਲੱਗ ਗਈ।
ਮੈਡਮ ਜੀ, ਆਹ ਕੀ ਗੱਲ ਹੈ ਫਿਰ? 4000 ਕਿਸ ਹਿਸਾਬ ਨਾਲ ਦਿੱਤਾ?
ਕੀ ਹੋਇਆ?
ਇੱਕ ਦੀ MRP 2000 ਆ, ਇੱਕ ਦੀ MRP 1500 ਆ।
ਅੱਛਾ।
ਹਾਂਜੀ।
ਤੇ ਕਿੰਨੇ ਪੈਸੇ ਲਏ ਸੀ ਤੇਰੇ ਕੋਲ ਜਗਤਾਰ ਨੇ?
4000। ਧੋਖਾ ਕਰ ਰਹੇ ਤੁਸੀਂ?
ਨਹੀਂ, ਅਸੀਂ ਧੋਖਾ ਨਹੀਂ ਕਰ ਰਹੇ। ਹੋ ਸਕਦਾ ਮੁੰਡੇ ਨੂੰ ਗਲਤੀ ਲੱਗ ਗਈ ਹੋਵੇ ਤੇ ਕੋਈ ਨਹੀਂ, ਉਹਨੂੰ ਮੈਂ ਬੁਲਾਉਣੀ ਆ ਹੁਣ।
ਠੀਕ ਹੈ।
ਕਿਉਂਕਿ ਮੈਂ ਲੇਟ ਹੋ ਗਈ ਸੀ ਥੋੜ੍ਹਾ ਜਿਹਾ, ਮੈਂ ਉਹਨੂੰ ਬੁਲਾਉਣੀ। ਜਗਤਾਰ, ਜਗਤਾਰ।
ਹਾਂਜੀ ਮੈਡਮ, ਹਾਂਜੀ।
ਜਗਤਾਰ।
ਹਾਂਜੀ, ਹਾਂਜੀ, ਹਾਂਜੀ।
ਤੈਨੂੰ ਸੁਣਦਾ ਨੀ? ਤੈਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ?
ਉਹ ਨਹੀਂ ਮੈਡਮ ਜੀ, ਮੈਂ ਥੋੜ੍ਹਾ ਗਿਆ ਸੀ ਮਾੜਾ ਬਾਹਰ ਖੜਾ ਸੀ ਦੋਸਤਾਂ ਕੋਲ।
ਤੂੰ ਫੇਰ ਉਹੀ ਕੰਮ ਕੀਤਾ।
ਕੀ ਗੱਲ ਹੋ ਗਈ?
ਤੈਨੂੰ ਮੈਂ ਸਮਝਾਈ ਸੀ ਨਾ ਸਵੇਰੇ, ਹਲੇ ਤੈਨੂੰ ਮੈਂ ਇੰਨਾ ਸਮਝਾ ਕੇ ਹਟੀ ਆ ਵੀ ਕਿਸੇ ਨਾਲ ਕੋਈ ਧੋਖਾ ਨਹੀਂ ਕਰਨਾ, ਬੇਈਮਾਨੀ ਨਹੀਂ ਕਰਨੀ।
ਪਰ ਗੱਲ ਹੋਈ ਕੀ, ਦੱਸੋ ਮੈਨੂੰ। ਆਹ ਸੂਟ ਇੱਥੇ ਕਾਹਤੋਂ ਪਏ? ਇਹ ਤਾਂ ਮੈਂ ਦੇ ਦਿੱਤੇ ਸੀ ਕਸਟਮਰ ਨੂੰ, ਵਾਪਸ ਕਿਉਂ ਕਰ ਗਿਆ?
ਇੱਕ 2000 ਦਾ, ਦੂਜਾ 1500 ਦਾ।
ਹਾਂਜੀ।
ਬਣਦਾ 3500 ਰੁਪਈਆ ਤੇ ਲਿਆ ਤੂੰ ਉਹਦੇ ਕੋਲੋਂ 4000 ਰੁਪਈਆ।
ਪਰ ਨਹੀਂ, ਮੈਂ
ਪਰ ਪਰ ਮਰ ਮਰ, ਮੈਨੂੰ ਨਹੀਂ ਇਹ ਗੱਲਾਂ ਸਮਝ ਲੱਗਦੀਆਂ। ਤੂੰ ਮੇਰੇ ਨਾਲ ਸਹੀ ਤਰ੍ਹਾਂ ਗੱਲ ਕਰ ਕਿ 500 ਰੁਪਈਆ ਏਦਾਂ
ਇਹ ਤੁਹਾਨੂੰ ਮੁੜ ਕੇ ਕਦੋਂ ਗਿਆ? ਮੈਂ ਤੁਹਾਨੂੰ ਸਵੇਰੇ ਰੇਟ ਟੂ ਰੇਟ ਲਾਏ ਆ ਤੁਸੀਂ।
ਉਹ ਘਰ ਲੈ ਕੇ ਗਿਆ।
ਹਾਂਜੀ।
ਅਗਲਿਆਂ ਨੇ, ਘਰਦਿਆਂ ਨੇ ਪੁੱਛਿਆ ਉਹਨੂੰ ਕਿ ਆਹ ਰੇਟ ਤੇ ਇੰਨਾ ਲਿਖਿਆ ਉੱਤੇ ਤੇ ਤੂੰ ਵੱਧ ਕਿੱਦਾਂ ਦੇ ਆਇਆ?
ਹਾਂਜੀ।
ਉਹ ਮੈਨੂੰ ਇੰਨਾ ਬੋਲ ਕੇ ਸੂਟ ਸੁੱਟ ਗਿਆ, ਕਹਿੰਦਾ ਮੁੰਡਾ ਤੁਹਾਡਾ ਆਉਂਦਾ ਤੇ ਸਾਡੇ ਪੈਸੇ ਵਾਪਸ ਕਰੋ ਸਾਰੇ।
ਕਿਉਂਕਿ ਮੈਡਮ ਜੀ, ਮੈਂ ਇੱਕ ਗੱਲ ਕਹਾਂ, ਮੈਨੂੰ 500 ਰੁਪਏ ਚਾਹੀਦਾ ਸੀਗਾ, ਮੈਂ ਸੌਰੀ ਤੁਹਾਨੂੰ
ਨਹੀਂ, ਤੈਨੂੰ 500 ਰੁਪਈਆ ਚਾਹੀਦਾ ਸੀਗਾ ਤੇ ਤੂੰ ਧੋਖਾ ਕਰਕੇ, ਉਹ ਵੀ ਮੇਰੀ ਦੁਕਾਨ ਤੋਂ। ਤੈਨੂੰ ਨਹੀਂ ਪਤਾ ਕਿ ਦੁਕਾਨਦਾਰੀ ਖਰਾਬ ਹੁੰਦੀ ਆ? ਇੱਕ ਗਾਹਕ ਜੇ ਖਰਾਬ ਹੋਇਆ ਨਾ ਸਾਡਾ, ਉਹਨੇ 10 ਗਾਹਕਾਂ ਨੂੰ ਜਾ ਕੇ ਦੱਸਣਾ ਆ ਵੀ ਇਹਨਾਂ ਦੀ ਦੁਕਾਨ ਤੇ ਧੋਖਾ ਚੱਲਦਾ, ਏਦਾਂ ਬੇਈਮਾਨੀਆਂ ਕਰਦੇ ਆ ਲੋਕਾਂ ਦੇ ਨਾਲ। ਕਿੰਨੀ ਮੇਰੀ ਬੇਇੱਜ਼ਤੀ ਇਹਦੇ ਵਿੱਚ।
ਹਾਂਜੀ।
ਤੂੰ ਤਾਂ ਨੌਕਰੀ ਕੀਤੀ, ਤਨਖਾਹ ਲਈ ਤੇ ਆਪਣੇ ਚਲ ਗਿਆ, ਤੇ ਬੇਇੱਜ਼ਤੀ ਕਿਹਦੀ ਆ? ਮੇਰੀ।
ਮੈਂ ਮੰਨਦਾ ਜੀ, ਗਲਤੀ ਹੋ ਗਈ।
ਨਹੀਂ, ਤੂੰ ਏਦਾਂ ਕਰ।
ਤਨਖਾਹ ਨਾ ਕੱਟਿਓ ਮੇਰੀ।
ਨਹੀਂ ਨਹੀਂ, ਤਨਖਾਹ ਤੇ ਤੇਰੀ ਮੈਂ ਕੱਟਣੀ ਨਹੀਂ, ਜੋ ਤੇਰੀ ਜਿੰਨੀ ਬਣਦੀ ਆ, ਤੂੰ ਸ਼ਾਮ ਨੂੰ ਆ ਕੇ ਹਿਸਾਬ ਆਪਣਾ ਕਰੀਂ।
500 ਚਾਹੀਦਾ ਸੀਗਾ, ਮੈਂ ਗਲਤੀ
ਹਿਸਾਬ ਕਰੀਂ, ਕੱਲ੍ਹ ਤੋਂ ਕੰਮ ਤੇ ਨਾ ਆਈਂ।
ਨਹੀਂ ਮੈਡਮ, ਮੈਨੂੰ ਗਲਤੀ ਹੋ ਗਈ। ਮੈਂ ਆਹ ਲਓ ਫੜੋ, ਜਿਹੜਾ 500 ਰੁਪਏ ਲਿਆ ਸੀਗਾ, ਆਹ ਲਓ ਫੜੋ। ਮੈਂ ਥੋੜ੍ਹਾ ਘੁੰਮਣ ਜਾਣਾ ਸੀਗਾ, ਆਹ ਲਓ 500 ਰੁਪਏ ਮੈਂ ਲਿਆ ਸੀਗਾ।
ਨਹੀਂ, 500 ਤੇ ਚੱਲ ਮੈਂ ਉਹਨੂੰ ਮੋੜ ਦੂੰਗੀ, ਤੇ ਮੇਰੀ ਬੇਇੱਜ਼ਤੀ ਕਿੰਨੀ ਹੋਈ ਆ ਉੱਥੇ।
ਮੈਂ ਅੱਗੇ ਤੋਂ ਨਹੀਂ ਕਰਦਾ। ਮੈਂ ਥੋੜ੍ਹਾ ਘੁੰਮਣ ਜਾਣਾ ਸੀ, ਮੈਂ ਤਾਂ ਥੋੜ੍ਹਾ ਤੁਹਾਡੇ ਤੋਂ 500 ਰੁਪਏ, ਮੈਂ ਕਿਹਾ ਚਲੋ ਮੈਡਮ ਨੇ ਦੇਣਾ ਨਹੀਂ ਆ, ਮੈਂ ਕਿਹਾ ਫਿਰ ਚਲੋ ਸੂਟ ਦੇ ਵਿੱਚੋਂ ਕੁੰਡੀ ਲਾ ਲੈਂਦੇ ਹਾਂ।
ਤੂੰ 500 ਚਾਹੀਦਾ ਸੀ, ਤੂੰ ਮੇਰੇ ਕੋਲ 5000 ਲੈ ਲੈਂਦਾ ਘੁੰਮਣ ਵਾਸਤੇ, ਤੈਨੂੰ ਇੰਨਾ ਘੁੰਮਣ ਵਾਸਤੇ ਪਿਆ ਰਹਿੰਦਾ ਆ। ਕਦੀ ਤੁਸੀਂ ਹਿਮਾਚਲ ਜਾਣਾ, ਕਦੀ ਤੁਸੀਂ ਕਿਤੇ ਜਾਣਾ, ਤੁਹਾਡਾ ਘੁੰਮਣਾ ਫਿਰਨਾ ਹੀ ਨਹੀਂ ਮੁੱਕਦਾ। ਇਹ ਬੇਈਮਾਨੀ ਦੇ ਪੈਸੇ ਨਾਲ ਨਹੀਂ ਘੁੰਮ ਹੁੰਦਾ ਹੁੰਦਾ। ਮਿਹਨਤ ਨਾਲ। ਦੁਕਾਨਦਾਰੀ ਤੇ ਕਦੀ ਵੀ ਜ਼ਿੰਦਗੀ 'ਚ, ਦੁਕਾਨਦਾਰੀ ਇੱਕ ਮੰਦਰ ਆ।
ਹਾਂਜੀ।
ਦੁਕਾਨਦਾਰੀ 'ਚ ਨਹੀਂ ਏਦਾਂ ਦੇ ਕੰਮ ਕਦੀ ਵੀ ਜ਼ਿੰਦਗੀ 'ਚ ਕਰੀਦੇ। ਅੱਛਾ, ਅੱਜ ਦੇ ਬਾਅਦ ਗਲਤੀ ਨਾ ਹੋਵੇ ਕੋਈ, ਨਹੀਂ ਤੇ ਮੈਂ ਤਾਂ ਰਜਿਸਟਰ ਤੋਂ ਨਾਮ ਕੱਟਣ ਲੱਗੀ ਆ।
ਨਾ, ਨਾ ਕੱਟਿਓ, ਨਾ ਕੱਟਿਓ, ਮੈਂ ਅੱਗੇ ਤੋਂ ਨਹੀਂ ਕਰਦਾ। ਠੀਕ ਆ, ਮੈਂ ਜਾ ਕੇ ਕੰਮ ਕਰ ਰਿਹਾ। ਠੀਕ।
ਚਲੋ ਕਰੋ ਕੰਮ ਜਾ ਕੇ ਆਪਣਾ। ਮੈਂ ਮੁੰਡੇ ਨੂੰ ਫੋਨ ਲਾਵਾਂ। ਆਹੋ, ਆਹ ਹਿਸਾਬ ਕਿਤਾਬ ਲਿਖਿਆ ਇਹਦਾ। ਮੈਂ ਮੁੰਡੇ ਨੂੰ ਫੋਨ ਕਰਾਂ ਪਹਿਲਾਂ ਮੈਂ। ਹੈਲੋ, ਹਾਂ ਕਾਕੂ ਬੇਟਾ, ਸੂਟ ਲੈ ਜਾ। ਹਾਂ ਹਾਂ, 500 ਰੁਪਈਆ ਵੀ, 500 ਰੁਪਈਆ ਵੀ ਮੁੰਡੇ ਨੇ ਦੇ ਦਿੱਤਾ ਸੀਗਾ ਮੈਨੂੰ। ਬੇਟਾ, ਉਹਦੇ ਕੋਲ ਗਲਤੀ ਲੱਗ ਗਈ ਸੀਗੀ। ਦੇਖ, ਗਲਤੀਆਂ ਵੱਡਿਆਂ ਵੱਡਿਆਂ ਕੋਲ ਹੋ ਜਾਂਦੀਆਂ ਬੇਟਾ। ਹਾਂ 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 ਹਾਂ। ਨਹੀਂ ਨਹੀਂ, ਉਹਨੇ ਮੈਨੂੰ 500 ਰੁਪਈਆ ਵੀ ਤੇਰਾ ਦੇ ਦਿੱਤਾ ਸੀਗਾ। ਤੇਰੀ ਦੇਖ ਭੈਣ ਦਾ ਵਿਆਹ ਆ ਤੇ ਆਹ ਸੂਟ ਤੇਰੇ ਪੈਕ ਕਰਕੇ ਰੱਖੇ ਬੇਟਾ, ਆ ਜਾ ਤੂੰ ਲੈ ਜਾ। ਅੱਛਾ, ਆਂਦਾ ਹੀ ਪਿਆ ਸੀਗਾ ਤੂੰ? ਹਾਂ ਹਾਂ, ਚੱਲ ਆ ਜਾ, ਆ ਜਾ ਅੰਦਰ ਆ ਜਾ, ਆ ਜਾ ਮੇਰਾ ਬੇਟਾ।
ਹਾਂਜੀ ਮੈਡਮ ਜੀ, ਮੈਂ ਆ ਹੀ ਰਿਹਾ ਸੀਗਾ।
ਆਂਦਾ ਪਿਆ ਸੀਗਾ?
ਹਾਂਜੀ।
ਆ ਲੈ ਬੇਟਾ, ਆ ਤੇਰੇ ਸੂਟ ਆ, ਦੇਖ ਤੇਰੀ ਭੈਣ ਦਾ ਵਿਆਹ ਆ, ਤੂੰ ਤਾਂ ਫਟਾਫਟ ਸੂਟ ਸੁੱਟ ਕੇ ਚਲ ਗਿਆ। ਸਾਨੂੰ ਤਾਂ ਟੈਨਸ਼ਨ ਪੈ ਗਈ ਸੀ ਨਾ।
ਹਾਂਜੀ।
ਉਹ ਗੱਲ 500 ਰੁਪਏ ਦੀ ਨਹੀਂ ਬੇਟਾ, ਆ ਦੇਖ ਬੇਟੇ ਨੇ ਦੇ ਦਿੱਤਾ ਸੀਗਾ 500 ਰੁਪਈਆ, ਉਹਦੇ ਕੋਲ ਮਿਸਟੇਕਸ ਹੋ ਗਈ ਸੀਗੀ। ਗਲਤੀਆਂ ਹੋ ਜਾਂਦੀਆਂ ਬੇਟਾ, ਸਾਰਿਆਂ ਕੋਲੋਂ ਹੋ ਜਾਂਦੀਆਂ ਆ।
ਮੈਂ ਤਾਂ ਤੁਹਾਡੇ ਤੇ ਭਰੋਸਾ ਕਰਕੇ ਆਇਆ ਸੀਗਾ, ਭਾਜੀ ਨੇ ਏਦਾਂ ਕਰਤਾ।
ਹਾਂ, ਨਹੀਂ ਨਹੀਂ, ਉਹ ਗਲਤੀ ਨਾਲ ਹੋ ਗਿਆ, ਏਦਾਂ ਉਹ ਕਰਦਾ ਨਹੀਂ, ਮੁੰਡਾ ਬੜਾ ਇਮਾਨਦਾਰ ਆ। ਕਿੰਨਾ ਟਾਈਮ ਹੋ ਗਿਆ ਉਹਨੂੰ ਮੇਰੇ ਕੋਲ ਕੰਮ ਕਰਦੇ ਨੂੰ।
ਹਾਂਜੀ।
ਉਹ ਨਹੀਂ ਕਰ ਸਕਦਾ ਕਦੀ ਵੀ, ਗਲਤੀ ਹੋ ਗਈ ਉਹਦੇ ਕੋਲੋਂ।
ਠੀਕ।
ਹਾਂ, ਚੱਲ ਮੇਰਾ ਬੇਟਾ, ਆ ਲੈ ਸੂਟ ਤੇ ਤੈਨੂੰ ਬਹੁਤ ਬਹੁਤ ਵਧਾਈਆਂ। ਮੈਂ ਤੇਰੀ ਭੈਣ ਨੂੰ ਸ਼ਗਨ ਵੀ ਦੇਣੀ ਆ, ਰੁਕ ਜਾ। ਜਾ।
ਆ ਲੈ ਤੇਰੀ ਭੈਣ ਦੇ ਵਿਆਹ ਦਾ ਸ਼ਗਨ ਵੀ ਆ, ਤੇ ਉਹਨੂੰ ਦੇਵੀਂ ਜਾ ਕੇ ਆਪਣੀ ਮੰਮੀ ਪਾਪਾ ਨੂੰ ਮੇਰੇ ਵੱਲੋਂ ਮੁਬਾਰਕਾਂ, ਠੀਕ ਆ?
Thank you madam ਜੀ।
ਹਾਂ, ਠੀਕ ਹੈ ਬੇਟਾ, ਠੀਕ ਹੈ, ਓਕੇ।